ਗੁਰਦਾਸਪੁਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਕਿ ਬੀਤੇ ਦਿਨੀ ਗੁਰਦਾਸਪੁਰ ਤੋਂ ਦੋ جاسੂਸ ਗ੍ਰਿਫਤਾਰ ਕੀਤੇ ਗਏ ਸਨ ਜੋ ਕਿ ਪਾਕਿਸਤਾਨ ਨੂੰ ਭਾਰਤ ਦੀ ਖੁਫੀਆ ਜਾਣਕਾਰੀ ਦੇ ਰਿਸੀ ਤਾਂ ਜਿਸ ਦੇ ਵਿੱਚ ਸੁਖਪ੍ਰੀਤ ਦਾ ਨਾਮ ਸਾਹਮਣੇ ਆਇਆ ਤੇ ਹੁਣ ਸੁਖਪ੍ਰੀਤ ਦੇ ਪਰਿਵਾਰ ਵਾਲੇ ਮੀਡੀਆ ਦੇ ਸਾਹਮਣੇ ਆਏ ਨੇ ਤਾਂ ਮੀਡੀਆ ਦੇ ਸਾਹਮਣੇ ਉਹਨਾਂ ਨੇ ਆਪਣੇ ਖੁੱਲ ਕੇ ਗੱਲ ਦੱਸੀ ਹੈ ਕਿ ਸਾਡਾ ਪੁੱਤਰ ਜੋ ਕਿ ਸੁਖਪ੍ਰੀਤ ਹੈ ਉਹ ਅਜੇਹਾ ਨਹੀਂ ਹੈ ਹਾਲੇ ਉਸ ਦੀ ਉਮਰ 19 ਸਾਲ ਦੀ ਹੈ ਤੇ ਆਪਣੇ ਪਿਤਾ ਦੇ ਨਾਲ ਉਹ ਲੱਕੜ ਦਾ ਕੰਮ ਕਰਦਾ ਹੈ ਤਾਂ ਜੋ ਕਿ ਸਰਕਾਰ ਦੇ ਵੱਲੋਂ ਇਸ ਤੇ ਝੂਠੇ ਇਲਜ਼ਾਮ ਲਗਾਏ ਗਏ ਤਾਂ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਤਾਂ ਇਨਸਾਫ ਦੀ ਵੀ ਮੰਗ ਕੀਤੀ ਹੈ ਕਿ ਸਾਡੇ ਪੁੱਤਰ ਨੂੰ ਇਨਸਾਫ ਦਿੱਤਾ ਜਾਵੇ ਜਦੋਂ ਮਾਤਾ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਮਾਤਾ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰੇ ਪੁੱਤਰ ਨੂੰ ਸਵੇਰੇ ਕਰੋ ਚੁੱਕਿਆ ਗਿਆ ਤਾਂ ਉਸ ਨੂੰ ਚੰਗੀਤਰਾ ਉੱਠਣ ਵੀ ਨਹੀਂ ਦਿੱਤਾ ਤਾਂ ਬਾਅਦ ਦੇ ਵਿੱਚ ਮੇਰੀ ਧੀ ਤੇ ਵੀ ਇਲਜ਼ਾਮ ਲਗਾਏ ਨੇ ਕਿ ਤੋੜੀ ਧੀ ਵੀ ਜਿਹੜੀ ਹੈ ਉਹ ਜੋ ਸੋਸੀਕਾਰੀ ਆ ਤੇ ਇਸ ਦੇ ਨਾਲ ਪਰਿਵਾਰ ਨੇ ਕੀ ਕੁਝ ਕਿਹਾ ਜ਼ਰਾ ਤੁਸੀਂ ਵੀ ਸੁਣੋ ਆਪਣਾ ਤੇ ਬੇਟੇ ਨੂੰ ਕਦੋਂ ਪੁਲਿਸ ਘਰ ਚੁੱਕੇ ਲੈ ਗਈ ਸੀ ਕਹਿੰਦੇ ਕਰੋ ਪਤੀ ਨਾ ਤਾਂ ਦਾ ਵੀ ਇੰਦਰ ਕੋਈ ਇਹ ਕਦੋਂ ਪੁਲਿਸ ਘਰ ਖੜੀ ਹੋਈ 15 ਤਰੀਕ ਹੀ ਬੰਨ 15 ਤਰੀਕ ਕੀ ਕਿਹਾ ਉਹਨਾਂ ਨੇ ਭਾਜੀ ਇਦਾਂ ਹੀ ਆਣ ਕੇ ਸੁੱਤਾ ਸੀ ਬੇਟਾ ਮੇਰਾ ਇਸਟਰਾ ਮੇਥੇ ਮੰਜੀ ਤੇ ਉਹਨਾਂ ਫੜ ਕੇ ਉਹਨੂੰ ਧੋਇਆ ਵਾ ਮੰਜੀ ਤੋਂ ਫਾਲ ਕੇ ਬੱਸ ਚੁੱਕ ਕੇ ਤੇ ਲੈ ਗਏ ਆ ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ ਉਹ ਕਹਿੰਦੇ ਆ ਵੀ ਇਹਨੂੰ ਵੀ ਚੁੱਕੋ ਨਾਲ ਹੀ ਤੇਰਾ ਵੀ ਕੁੜੀ ਹੱਥ ਹੈਗਾ ਵਾ ਮੇਰੀ ਬੇਟੀ ਇੰਨੇ ਜੋਗੀ ਮੇਰੀ ਬੇਟੀ ਦੇ ਬੱਚੇ ਖਰਾਕ ਇਸ ਖਰਾਬ ਹੋ ਗਏ ਆ ਮੇਰੀ ਧੀ ਭਰਾ ਦੇ ਗਮ ਦੇ ਨਾਲ ਉੱਥੇ ਤਰਨ ਡੇਲਤੀ ਉੱਥੇ ਮੈਂ ਉੱਪਰ ਡਿੱਗੀ ਉਹਦੇ ਉਹਨਾਂ ਸਾਡੇ ਕੋਲ ਥੂਕੇ ਲੈ ਗਏ ਆ ਆਣ ਗਵਾਣ ਦਾ ਸਾਟਾ ਆਇਆ ਵਾ ਤੇਰੇ ਉਹਨਾਂ ਨੇ ਫਿਰ ਤੇ ਤਰਲੇ ਪਾਏ ਆ ਚਾਚੇ ਤਾਏ ਤੇ ਵਿਚਾਰੇ ਆਪਣੇ ਤਾਂ ਕੰਮੀ ਧੰਮੀ ਹੀ ਹੋਰ ਵੀ ਚਾਚੇ ਤਾਏ ਸਾਡੇ ਆਏ ਆ ਉਹਨਾਂ ਨੇ ਕਿਹਾ ਉਹਨਾਂ ਕੇਸੇ ਤੇ ਨਹੀਂ ਮੰਨੀ ਉਹਨਾਂ ਸ਼ੀਸ਼ੇ ਚ ਬੰਦ ਕਰਕੇ ਉਹਨੂੰ ਗੱਡੀ ਚ ਲੈ ਗਏ ਅੱਗੇ ਤਾਂ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਰਤ ਕੀਤਾ ਕੀ ਕੀਤਾ ਜਿੱਦਾਂ ਇਹ ਜਿਉਸੀ ਕਰਦਾ ਰਿਹਾ ਹਾਂਜੀ ਕਹਿੰਦੇ ਜਿਸ ਪੁਲਿਸ ਨੇ ਜਿਉਸੀ ਕਰਦਾ ਰਿਹਾ ਨਹੀਂ ਭਾਜੀ ਸਾਨੂੰ ਇਹ ਨਹੀਂ ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤਾਂ ਨਹੀਂ ਕੀਤਾ ਸਾਡੇ ਕੋਲ ਤਾਂ ਲੱਗੇ ਰਹਿੰਦਾ ਰਿਹਾ ਵਾ ਇਹ ਕੰਮ ਨਹੀਂ ਕਦੀ ਕੀਤਾ ਵਾ ਹਾਂਜੀ ਕੀ ਕਹਿਣਾ ਚਾਹੋਗੇ ਕੀ ਹੋਣਾ ਚਾਹੀਦਾ ਪਾਜੀ ਇਹਦਾ ਸਾਨੂੰ ਸਹਾਬ ਚਾਹੀਦਾ ਹਾਂ ਇਹ ਸਾਨੂੰ ਚਾਹੀਦੀ ਇਹਦੀ ਸਿਚਾਈ ਪੂਰੀ ਤੁਹਾਡੇ ਬੱਚੇ ਨਾਲ ਸਿਚਾਈ ਹੋਏ ਵੀ ਆਹੀਂ ਬੜੇ ਔਖੇ ਆ ਪਾਜੀ ਬੱਚੇ ਹੱਥੋਂ ਅਸੀਂ ਜੰਮਿਆਂ ਪਾਲੇ ਪਾਜੀ ਇਹਦੇ ਬਾਅਦ ਥੋੜਾ ਬੰਦੇ ਲੱਕੜ ਦਾ ਪੁਆਰ ਆਪਣੇ ਨਾਮ ਆਪਣੇ ਨਾਮ ਦੱਸੋ ਤੇ ਬੇਟੀ ਦਾ ਕੀ ਨਾਮ ਸੀ ਤੇ ਕੀ ਗੱਲਬਾਤ ਕਰੋ ਸੁਖਬਰੀਦ ਸਮਝੋ ਪਾਜੀ ਕੀ ਨਾਮ ਜੀ ਸੁਖਬਰੀਦ ਤੁਹਾਡਾ ਕੀ ਨਾਮ ਗੁਰਮਜੀਤ ਸਿੰਘ ਕੀ ਗੱਲਬਾਤ ਹੋਈ ਗੱਲਬਾਤ ਕੁਛ ਨਹੀਂ ਜੀ ਸਾਨੂੰ ਇਹ ਤੁਹਾਨੂੰ ਕੋ ਪਤਾ ਨਹੀਂ ਮੈਂ ਤਾਂ ਲੱਕੜ ਦਾ ਪੁਆਰ ਕਰਦੇ ਆ ਾਨੂੰ ਕੋਈ ਇਸ ਬਾਰੇ ਕੋ ਨੋਟ ਨਹੀਂ ਜੀ। ਕਦੋਂ ਬਿੜਨ ਕਰਿਆ ਕਰੋ। ਇਹ 14 ਨੂੰ ਜਾਂ 15 ਨੂੰ ਇੱਥੇ ਖੜਾ ਜੇ। ਕੀ ਕਹਤੇ ਜੀ ਦੋ? ਇਥੋਂ ਘਰੋਂ ਲੈ ਕੇ ਚੋਕੇ ਤੋਕੇ ਲੈ ਕੇਾਨੂੰ ਪਤਾ ਹੀ ਨਾ ਕਦੋਂ ਲੈ ਕੇ ਲੈ ਕੇ ਮੁੜ ਕੇ ਦੱਸਿਆ ਨਹੀਂ ਕਿੱਥੇ ਲੈ ਕੇ ਕਿੱਥੇ ਨਹੀਂ ਲੈ ਕੇਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ। ਕਿੰਨੇ ਵਜੇ ਘਰ ਨੂੰ ਆਇਆ ਇਸ ਘਰ ਆਇਆ। ਘਰ ਕੋਈ ਫੇਰੇ, ਸ਼ੇਰਮ ਨਹੀਂ ਰੇ। ਕੀ ਕੋਈ ਦਾ ਟੈਮ? ਇੱਕ ਲੋਕ ਜਿਹੜੇ ਕਹਿੰਦੇ ਜੀ ਸੁਸਤੀ ਕਰਦਾ ਰਿਹਾ ਫੋਟੋਆਂ ਮਾਛਲ ਤੱਕ ਬਾਰਡਰ ਹੋਈਆਂ ਜਾਂ ਉਹ ਫੋਟੋਆਂ ਕੁਝ ਕੀਤੀਆਂ ਨਹੀਂ ਜਾਂ ਕੁਝ ਇਹੋ ਜੀ ਕੋਈ ਗੱਲਾਂ। ਾਨੂੰ ਕੋਈ ਪਤਾ ਨਹੀਂ ਉਹ ਗਿਆ ਸੀ ਕੋਈ ਹਮਾਚਲ ਕੋਈ ਪਤਾ ਨਹੀਂ ਗਿਆ ਜੀ ਕਿਤੇ ਆਪਣੇ ਕੋਲ ਨਾਲ ਸਭ ਕੁਝ ਪਾਇਆ ਆਪਣੇ ਕੋਲ ਜੋ ਕੀਤਾ ਨਾਲ ਆਪਣੇ ਕੋਲ ਕੀਤਾ ਸਾਨੂੰ ਕੋਈ ਪਤਾ ਨਹੀਂ ਇਸ ਵਾਰੀ ਉਹ ਲੱਕੜ ਦਾ ਵਾਰ ਕਰਦੇ ਲੱਕੜ ਨਾਲ ਮਰੇ ਜਾਂਦੇ ਰਿਆ ਹਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰੇ ਇੱਥੇ ਵੀ ਜਾਂਦੇ ਰੇ ਪਿੰਡੂ ਨਾਲ ਦਿਹਾੜੀ ਜਾਂਦੇ ਰੇ ਬੰਦਿਆਂ ਦਾ ਸਾਨੂੰ ਇਹ ਨਹੀਂ ਪਤਾ ਵੀ ਕੀ ਪਾਹੜਿਆ ਕੀ ਨਹੀਂ ਕੀਤਾ ਨਾਲ ਕੀ ਨਹੀਂ ਕੀਤਾ ਠੀਕ ਆ ਦਾਦੂ ਜੀ ਆਪਣਾ ਕੀ ਨਾਮ ਹੈਗਾ ਕਿਹੜਾ ਪਿੰਡ ਹੈਗਾ ਜਿਹੜੇ ਬੱਚੇ ਦੇ ਉੱਪਰ આરોਪ ਲਗਾਏ ਜਾ ਰਹੇ ਨੇ ਕੀ ਕਹਿਣਾ ਚਾਹੋਗੇ ਮੈਂ ਜੀ ਮੇਰਾ ਨਾਮ ਪਰਮਜੀਤ ਸਿੰਘ ਪਿੰਡ ਮਰਾਦੀ ਇਹ ਜੋ ਬੱਚਾ ਸੁਖਬੀਰ ਸਿੰਘ ਪੁੱਤਰ ਸਰਦਾਰ ਗੁਰਮੀਤ ਸਿੰਘ ਪਿੰਡ ਆਦੀ ਤੋਂ ਇਹ ਜਿਹੜੇ ਆਰੋਪ ਨੇ तकरीबन ਮੈਂ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਮੇਰੇ ਲਾਗੇ ਬੈਠੇ ਨੇ ਇੱਕ ਲੱਕੜ ਵਪਾਰੀ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਸੁਖਬੀਰ ਸਿੰਘ ਹੈ ਉਹ ਸ਼ਾਇਦ 15 ਨੂੰ ਜਾਂ 14 ਨੂੰ ਘਰ ਦੇ ਵਿੱਚੋਂ ਪੁਲਸ ਵਾਲੇ ਚੁੱਕਿਆ ਗਿਆ ਤੇ ਉਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼த்ਰੋਹੀ ਦਾ ਆ ਜਾਂ ਸ਼ਾਇਦ ਕੁਝ ਜਸੂਸੀ ਦਾ ਇਤਿਆਹ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਕੋਈ ਜ਼ਿਕਰ ਕੀਤਾ ਗਿਆ ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਬੱਚੇ ਤੇ ਇੰਨਾ ਕੁਝ ਪਾਇਆ ਗਿਆ ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ ਕਿ ਉਹ ਬੱਚਾ ਜਿਹੜਾ ਜਸੂਸੀ ਉਹਨੇ ਕੀਤੀ ਹੈ ਕਿੱਥੇ ਕੀਤੀ ਹੈ ਕਿਹੜੇ ਬਾਰਡਰ ਦੀ ਕੀਤੀ ਹੈ ਇਨਾ ਕੁਝ ਬੱਚੇ ਤੇ ਪਾ ਦਿੱਤਾ ਗਿਆ ਆ ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੌਲੇਜ ਨਹੀਂ ਆ ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ ਬਿਲਕੁਲ ਨਹੀਂ ਜਾਣਦਾ ਕਿੰਨੀ ਪੜਾਈ ਕੀਤੀ ਬੱਚੇ ਨੇ ਪਲੱਸ 2 ਹੈ ਜੀ ਹਾਂ ਜੀ ਪਲੱਸ 2 ਪਾਸ ਆ ਕੰਟੀਨਿਊ ਕਰਦਾ ਸੀ ਬਿਲਕੁਲ ਜੀ ਕੰਮ ਕਰਦਾ ਆਪਣੇ ਪਾਦਰ ਸਾਹਿਬ ਦੇ ਨਾਲ ਸਵੇਰੇ ਜਾਂਦਾ ਲੱਕੜ ਦੋਨੋਂ ਭਰਾ ਨੇ ਲੱਕੜ ਦੇ ਨਾਲ ਆਪਣੀ ਉਹ ਲੇਵਰ ਦੇ ਨਾਲ ਜਾਂਦੇ ਆ ਕੰਮ ਕਰਦੇ ਆ ਆਪਣੇ ਤੇ ਆਪਣਾ ਘਰ ਦਾ ਵਿਹਾਰਾ ਚਲਾ ਰਹੇ ਨੇ ਆਮ ਪਰਿਵਾਰ ਆਮ ਪਰਿਵਾਰ ਔਰ ਪਿਆਲੀ ਬੰਨਾ ਵੀ ਮੇਰਾ ਕਹਿੰਦਾ ਉਹਦਾ ਸ਼ਾਇਦ ਕਿਲਾ ਇੱਕ ਕਿਲਾ ਹੀ ਹੈ ਇੱਕ ਕਿਲਾ ਦੋ ਕਰਨ ਵਾਲਾ ਹੋਏਗੀ ਜਾਂ ਇੱਕ ਕਿਲਾ ਇੰਨੀ ਕੀ ਹੈ 14 ਨੂੰ ਉਹਨੂੰ ਫੜਿਆ ਗਿਆ ਕਰੋ ਗਿਫਤਾ ਕੀਤਾ ਗਿਆ ਤੇ ਕੋਈ ਕਾਰਵਾਈ ਕੀਤੀ ਪਰਿਵਾਰ ਨੇ ਜੀ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕੀ ਕੀ ਬਿਲਕੁਲ ਜੀ ਪਰਿਵਾਰ ਜਾਂਦਾ ਰਿਹਾ ਇਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਉਹ ਕਿੱਥੇ ਹੈ ਮਿਲ ਨਹੀਂ ਦਿੱਤਾ ਗਿਆ ਪਰਿਵਾਰ ਨੂੰ ਬਿਲਕੁਲ ਮੁਲਾਕਾਤ ਨਹੀਂ ਕਰਾਈ ਗਈ ਤੁਹਾਨੂੰ ਕਦੋਂ ਪਤਾ ਲੱਗਾ ਵੀ ਜੀ ਸੁਸੀ ਦਾ ਕੇਸ ਪਾਗਿਆ ਸਾਨੂੰ ਸ਼ਾਇਦ ਅੱਜ ਤੁਹਾਡੀ ਹੁਣੇ ਪਤਾ ਲੱਗਾ ਵੀ ਜਿਸੂਸੀ ਦਾ ਪਾਇਆ ਗਿਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਾ ਕੀ ਮੰਗ ਕਰੀ ਅਸੀਂ ਵੇਖੋ ਜੀ ਇੱਕ ਗੱਲ ਮੰਗ ਕਰਦੇ ਆ ਕਿ ਜੋ ਇਨਵੈਸਟੀਗੇਸ਼ਨ ਬਿਲਕੁਲ ਵਧੀਆ ਹੋਵੇ ਜੇ ਬੱਚਾ ਗਲਤ ਤੇ ਗਲਤ ਪਾਇਆ ਜਾਵੇ ਅਗਰ ਬੱਚਾ ਗਲਤ ਨਹੀਂ ਤਾਂ ਫਿਰ ਜਿਹੜਾ ਐਦਾ ਵੱਡਾ ਜਿਹੜਾ ਕੇਸ ਹਨ ਉਹ ਬਿਲਕੁਲ ਪਰਿਵਾਰ ਦੀ ਇਹ ਪਰਿਵਾਰ ਤੇ ਬੜਾ ਤਕਾ ਆ ਬਹੁਤ ਵੱਡਾ ਤਕਾ ਪਰਿਵਾਰ ਤੇ ਕਿਉਂਕਿ ਆਮ ਪਰਿਵਾਰ ਗਰੀਬ ਪਰਿਵਾਰ ਇਹ ਜਿਦਾਂ ਕਹ ਲਓ ਵੀ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ ਔਰ ਇੰਨਾ ਵੱਡਾ ਜਿਹੜਾ ਕੇਸ ਪੋਣ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪਰਿਵਾਰ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਔਰ ਇਹ ਸ਼ਾਇਦ ਪਰਿਵਾਰ ਦੇ ਵਾਸਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ ਇਹ ਤੇ ਉਹਦੇ ਫਾਦਰ ਸਾਹਿਬ ਜਾਣਦੇ ਨੇ ਉਹਦੇ ਮਦਰ ਸਾਹਿਬ ਉਹਨਾਂ ਦੇ ਸਿਸਟਰਸ ਆ ਸਾਰਾ ਪਰਿਵਾਰ ਜਾਣਦਾ ਹੈ